Welcome to Punjabi Job Studios educational channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਅੱਜ ਦੀ ਅੱਪਡੇਟ ਦੇ ਵਿੱਚ ਆਪਾਂ ਤੁਹਾਡੇ ਲਈ anganwadi bharti ਦੋ ਹਜ਼ਾਰ ਪੱਚੀ ਛੱਬੀ ਦੇ ਸੰਬੰਧੀ ਕੁਝ ਸਵਾਲਾਂ ਦੇ ਜਵਾਬ ਲੈ ਕੇ ਆਏ ਹਾਂ। ਜਿਵੇਂ ਕਿ ਆਪਣੀ ਪਿਛਲੀ ਅਪਲੋਡਸ ਕੀਤੀ ਹੋਈਆਂ ਵੀਡੀਓਜ਼ ਦੇ ਵਿੱਚ ਕਾਫੀ ਜ਼ਿਆਦਾ ਲੋਕਾਂ ਦੇ ਕਮੈਂਟ ਆਏ ਨੇ ਕਿ ਇਸ ਦੇ ਰਿਜ਼ਲਟ ਬਾਰੇ ਦੱਸੋ, ਕਿਉਂਕਿ ਇਸ ਵਿਸ਼ੇ ਦੇ ਉੱਪਰ ਸਵਾਲ ਹੀ ਕਾਫੀ ਜ਼ਿਆਦਾ ਖੜ੍ਹੇ ਹੋ ਜਾਂਦੇ ਨੇ। ਜਿਵੇਂ ਕਿ ਹੁਣ ਕਈਆਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਹੋ ਗਈ ਆ, ਵੈਲ ਐਂਡ ਗੁੱਡ, ਅਤੇ ਜਿਨ੍ਹਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਨਹੀਂ ਹੋਈ ਉਹਨਾਂ ਨੂੰ ਆਪਾਂ ਇਸ ਵੀਡੀਓ ਦੇ ਰਾਹੀਂ ਦੱਸਾਂਗੇ ਅਤੇ ਜੋ ਰਿਜ਼ਲਟ ਦੀ ਵੇਟ ਕਰ ਰਹੇ ਨੇ ਉਹਨਾਂ ਨੂੰ ਵੀ ਸਾਰੀ ਗੱਲ ਕਲੀਅਰ ਕਰਾਂਗੇ। ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਇਸ ਵੀਡੀਓ ਦੇ ਵਿੱਚ ਕਲੀਅਰ ਕਰ ਦੇਣੇ ਨੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਨਵੇਂ ਸਰੋਤਿਆਂ ਨੂੰ ਬੇਨਤੀ ਆ ਵੀ ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ ਜੀ ਅਤੇ ਇਸ ਵੀਡੀਓ ਨੂੰ ਹਾਈ ਪੁਆਇੰਟਸ ਦੇ ਕੇ ਆਪਣਾ ਸਪੋਰਟ ਜ਼ਰੂਰ ਦਿਓ ਜੀ। ਚਲੋ ਜੀ, ਬਿਨਾਂ ਕੋਈ ਦੇਰੀ ਕੀਤੇ ਆਪਾਂ ਸ਼ੁਰੂ ਕਰਦੇ ਹਾਂ ਇਸ ਵੀਡੀਓ ਨੂੰ ਅਤੇ ਵੇਖਦੇ ਹਾਂ ਸਾਰੀ ਜਾਣਕਾਰੀ। ਗੱਲ ਕਰ ਲੈਂਦੇ ਹਾਂ ਆਪਾਂ ਪਹਿਲੇ ਸਵਾਲ ਦੀ। ਤਾਂ ਪਹਿਲਾ ਸਵਾਲ ਹੈ ਕਿ ਰਿਜ਼ਲਟ ਕਦੋਂ ਆਊਗਾ, ਯਾਨੀ ਕਿ merit ਲਿਸਟ ਕਦੋਂ ਆਵੇਗੀ। ਤਾਂ ਮੈਂ ਤੁਹਾਨੂੰ ਇਸ ਵਿਸ਼ੇ ਤੇ ਦੱਸ ਦੇਵਾਂ ਜੀ ਕਿ ਜੋ merit ਲਿਸਟ ਹੁੰਦੀ ਹੈ ਉਹ ਸਭ ਤੋਂ ਲਾਸਟ ਪ੍ਰੋਸੈਸ ਹੁੰਦਾ ਹੈ ਇਸ ਭਰਤੀ ਦੇ ਵਿੱਚ। ਉਸ ਤੋਂ ਪਹਿਲਾਂ ਡਾਕੂਮੈਂਟ ਵੈਰੀਫਿਕੇਸ਼ਨ ਹੋਵੇਗੀ ਅਤੇ ਅਗਰ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋ ਗਈ ਹੈ ਤਾਂ ਉਸ ਤੋਂ ਬਾਅਦ ਤੁਹਾਡੀ ਇੰਟਰਵਿਊ ਹੋਵੇਗੀ, ਕਿਉਂਕਿ ਇੰਟਰਵਿਊ ਦੇ ਨੰਬਰ ਵੀ ਜੁੜਨੇ ਨੇ merit ਲਿਸਟ ਦੇ ਵਿੱਚ, ਕਿਉਂਕਿ ਇੰਟਰਵਿਊ ਤੋਂ ਬਿਨਾਂ ਮੈਰਿਟ merit ਲਿਸਟ ਕਦੇ ਵੀ ਜਾਰੀ ਨਹੀਂ ਹੋ ਸਕਦੀ। ਇੰਟਰਵਿਊ ਹੋਵੇਗੀ, ਡਾਕੂਮੈਂਟ ਵੈਰੀਫਿਕੇਸ਼ਨ ਹੋਵੇਗੀ, ਉਸ ਤੋਂ ਬਾਅਦ ਹੀ ਤੁਹਾਡੀ merit ਲਿਸਟ ਆਵੇਗੀ ਅਤੇ merit ਲਿਸਟ ਇਕੱਲੇ ਇਕੱਲੇ ਪਰਸਨ ਦੀ ਨਹੀਂ ਆਵੇਗੀ। ਜਿਵੇਂ ਕਿ ਤੁਹਾਡੀ ਵੈਰੀਫਿਕੇਸ਼ਨ ਹੋ ਗਈ ਹੈ, ਡਾਕੂਮੈਂਟ ਵੈਰੀਫਿਕੇਸ਼ਨ ਹੋ ਗਈ ਆ, ਕਈ ਕਈਆਂ ਦੀ ਕਈਆਂ ਥਾਵਾਂ 'ਤੇ ਰਹਿੰਦੀ ਹੈ, ਹੈ ਨਾ, ਕਈਆਂ ਜ਼ਿਲ੍ਹਿਆਂ ਦੇ ਵਿੱਚ ਰਹਿੰਦੀ ਆ, ਅਤੇ ਡਾਕੂਮੈਂਟ ਵੈਰੀਫਿਕੇਸ਼ਨ ਸਭ ਦੀ ਹੋਵੇਗੀ। ਜਦੋਂ ਇੰਟਰਵਿਊ ਸਾਰਿਆਂ ਦੀ ਹੋ ਗਈ ਆ, ਸਾਰੇ ਐਪਲੀਕੈਂਟਸ, ਆਲ ਪੰਜਾਬ ਦੇ ਸਾਰੇ ਐਪਲੀਕੈਂਟਸ ਦੀ ਜਦੋਂ ਹੋ ਗਈ ਆ, ਉਦੋਂ ਬਾਅਦ ਜ਼ਿਲ੍ਹਿਆਂ ਵਾਈਜ਼ ਨਿਕਲੇਗੀ, merit ਲਿਸਟ ਜਾਰੀ ਹੋਵੇਗੀ ਅਲੱਗ-ਅਲੱਗ ਜ਼ਿਲ੍ਹਿਆਂ ਦੀ, ਅਲੱਗ-ਅਲੱਗ ਬਲੋਕਸ ਦੀ, ਬਲੋਕਸ ਵਾਈਜ਼, ਅਤੇ ਉਹ ਤੁਹਾਡੀ ਔਨਲਾਈਨ ਵੈਬਸਾਈਟ ਦੇ ਉੱਪਰ ਹੀ ਪੈ ਜਾਵੇਗੀ। ਜੋ ਤੁਹਾਡੀ ਮਤਲਬ ਜ਼ਿਲ੍ਹੇ ਦੀ ਵੈਬਸਾਈਟ ਹੈ ਉਸ 'ਤੇ ਤੁਹਾਨੂੰ ਮਿਲ ਜਾਵੇਗੀ। ਜਦੋਂ ਆਵੇਗੀ ਅਸੀਂ ਤੁਹਾਨੂੰ ਸੁਚੇਤ ਕਰ ਦੇਵਾਂਗੇ ਵੀਡੀਓ ਦੇ ਥਰੂ। merit ਲਿਸਟ ਦੇ ਵਿੱਚ ਜਿਵੇਂ ਕਿ ਤੁਹਾਡੇ ਬਲੋਕ ਦੇ ਵਿੱਚ ਸੌ ਜਣਿਆਂ ਨੇ ਅਪਲਾਈ ਕੀਤਾ ਹੈ, ਤਾਂ ਉਹ ਤੁਹਾਡੇ ਬਲੋਕ ਦੇ ਵਿੱਚ ਜਾਂ ਤੁਹਾਡੇ ਪਿੰਡ ਦੇ ਵਿੱਚ, ਇੱਕ ਤੁਹਾਡੇ ਪਿੰਡ ਦਾ ਐਗਜ਼ਾਮਪਲ ਲੈ ਲੈਂਦੇ ਹਾਂ, ਤੁਹਾਡੇ ਪਿੰਡ ਦੇ ਵਿੱਚ ਸੌ ਜਣਿਆਂ ਨੇ ਅਪਲਾਈ ਕੀਤਾ ਹੈ ਤਾਂ ਉਹ ਸੌ ਜਣਿਆਂ ਦੀ merit ਲਿਸਟ ਦੇ ਵਿੱਚ ਨਾਮ ਆਵੇਗਾ, ਸੌ ਜਣਿਆਂ ਦਾ merit ਲਿਸਟ ਦੇ ਵਿੱਚ ਨਾਮ ਆਵੇਗਾ। ਬਟ ਸਭ ਤੋਂ ਉੱਪਰ ਅਤੇ ਉਸ ਤੋਂ ਨੀਚੇ, ਸਭ ਤੋਂ ਉੱਪਰ ਸਿਲੈਕਟਡ ਪਰਸਨ ਦਾ ਨਾਮ ਆਵੇਗਾ। ਜੋ ਸਿਲੈਕਟਡ ਪਰਸਨ ਨੇ ਉਹਨਾਂ ਦਾ ਰਿਜ਼ਲਟ ਰਿਜ਼ਲਟ ਵਾਲੀ ਜਗ੍ਹਾ 'ਤੇ ਸਿਲੈਕਟਡ ਲਿਖਿਆ ਆਵੇਗਾ ਅਤੇ ਜੋ ਸਿਲੈਕਟਡ ਨਹੀਂ ਹਨ ਉਹਨਾਂ ਦਾ ਵੀ ਨਾਮ ਆਵੇਗਾ, ਬਟ ਉਹਨਾਂ ਦੇ ਅੱਗੇ ਨਾਟ ਸਿਲੈਕਟਡ ਲਿਖਿਆ ਆਵੇਗਾ। merit ਲਿਸਟ ਦੇ ਵਿੱਚ ਜਿਨ੍ਹਾਂ ਦੇ ਨਾਮ ਦੇ ਅੱਗੇ ਵੇਟਿੰਗ ਲਿਖਿਆ ਆਵੇਗਾ ਉਹ ਮੰਨ ਕੇ ਚੱਲੋ ਵੀ ਉਹ ਵੇਟਿੰਗ 'ਚ ਨੇ। ਜਿਵੇਂ ਕਿ ਕੋਈ ਸਿਲੈਕਟਡ ਪਰਸਨ ਜੋਬ ਲੈ ਲੈਣ ਲਈ ਨਿਯੁਕਤ ਨਿਯੁਕਤੀ ਪੱਤਰ ਲੈਣ ਲਈ ਨਹੀਂ ਪਹੁੰਚਦਾ ਜਾਂ ਉਹ ਮੈਡੀਕਲ ਦੇ ਵਿੱਚ ਅਨਫਿਟ ਪਾਇਆ ਜਾਂਦਾ ਹੈ, ਤਾਂ ਉਹ ਵੇਟਿੰਗ ਵਾਲਿਆਂ ਨੂੰ ਉਸ ਤੋਂ ਬਾਅਦ ਮਤਲਬ ਵੇਟਿੰਗ ਵਾਲਿਆਂ ਨੂੰ ਚੱਕਣਗੇ, ਵੇਟਿੰਗ ਵਾਲਿਆਂ ਨੂੰ ਮਤਲਬ ਪਹਿਲ ਦਿੱਤੀ ਜਾਵੇਗੀ ਉਸ ਤੋਂ ਬਾਅਦ। ਅਤੇ ਜਿਵੇਂ ਕਿ ਕਿਸੇ ਵੀ ਕਈ ਕਾਰਨ ਹੋ ਸਕਦੇ ਨੇ, ਕਿਸੇ ਕਾਰਨ ਕੋਈ ਡਿਊਟੀ ਜੁਆਇਨ ਨਹੀਂ ਕਰਦਾ, ਤਾਂ ਫਿਰ ਵੇਟਿੰਗ ਵਾਲਿਆਂ ਦੀ ਵਾਰੀ ਆਵੇਗੀ। ਇੱਕ ਗੱਲ ਹੋਰ ਤੁਹਾਡੇ ਮੈਂ ਕਲੀਅਰ ਕਰ ਦੇਵਾਂ ਕਿ ਸਾਡਾ ਮੋਟਿਵ ਹੁੰਦਾ ਹੈ ਕਿ ਤੁਹਾਨੂੰ ਸਾਰੀ ਕੋਈ ਵੀ ਜਾਣਕਾਰੀ ਦੇਣੀ ਹੈ, ਉਹ ਸਾਫ਼ ਸੁਥਰੀ ਅਤੇ ਸੱਚੀ ਸੁੱਚੀ ਜਾਣਕਾਰੀ ਦੇਣੀ ਹੈ। ਕੋਈ ਵੀ ਝੂਠ ਤੂਫਾਨ ਅਸੀਂ ਜਾਣਕਾਰੀ ਦੇ ਵਿੱਚ ਨਹੀਂ ਦੱਸਦੇ, ਕਿਉਂਕਿ ਜਿਵੇਂ ਕਿ ਹੁਣ ਆਮ YouTube channel 'ਤੇ ਲੋਕੀ ਪੁਰਾਣੀਆਂ ਮੈਰਿਟ ਲਿਸਟ ਅਪਲੋਡ ਕਰ ਕਰਕੇ ਵਿਊਜ਼ ਲਈ ਜਾਂਦੇ ਨੇ, ਬਟ ਸਾਡਾ ਉਹ ਮੋਟਿਵ ਨਹੀਂ ਹੈ। ਕਰਨ ਨੂੰ ਤਾਂ ਅਸੀਂ ਵੀ ਹੁਣ ਵੀ ਪੁਰਾਣੀ ਉਹਨਾਂ ਯੂਟਿਊਬਰਾਂ ਵਾਂਗੂ ਕਰ ਸਕਦੇ ਸੀਗੇ, ਵੀਡੀਓ ਅਪਲੋਡ ਕਰ merit list upload merit list ਵਾਲੀ ਵੀਡੀਓ ਅਪਲੋਡ ਕਰ ਸਕਦੇ ਸੀ ਪੁਰਾਣੀ ਮੈਰਿਟ ਲਿਸਟ ਵਾਲੀ, ਬਟ ਉੱਦਾਂ ਆਪਾਂ ਨਹੀਂ ਕਰਦੇ। ਆਪਾਂ ਤੁਹਾਨੂੰ ਸਾਫ਼ ਸੁਥਰੀ ਅਤੇ ਸੱਚੀ ਸੁੱਚੀ ਜਾਣਕਾਰੀ ਹੀ ਦਿੰਦੇ ਦਿੰਦੇ ਹਾਂ। ਅਤੇ ਤੁਹਾਨੂੰ ਮੈਂ ਦੱਸ ਦੇਵਾਂ ਕਿ ਕੋਈ ਵੀ ਮੈਰਿਟ ਲਿਸਟ ਹਜੇ ਤੱਕ ਜਾਰੀ ਨਹੀਂ ਹੋਈ ਹੈ ਇਸ ਭਰਤੀ ਦੀ। ਮੈਰਿਟ ਲਿਸਟ ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਹੈ ਕਿ ਮੈਰਿਟ ਲਿਸਟ ਉਸ ਤੋਂ ਬਾਅਦ ਲਾਸਟ ਵਾਲਾ ਪ੍ਰੋਸੈਸ ਹੀ ਹੋਵੇਗਾ। ਪਹਿਲਾਂ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਵੇਗੀ ਅਤੇ ਉਸ ਤੋਂ ਬਾਅਦ ਇੰਟਰਵਿਊ ਹੋਵੇਗੀ, ਉਸ ਤੋਂ ਬਾਅਦ ਹੀ ਮੈਰਿਟ ਲਿਸਟ ਜਾਰੀ ਹੋਵੇਗੀ। ਜਦੋਂ ਵੀ ਮੈਰਿਟ ਲਿਸਟ ਜਾਰੀ ਹੋਵੇਗੀ, ਆਪਾਂ ਤੁਹਾਨੂੰ ਚੈਨਲ ਦੇ ਉੱਪਰ ਵੀਡੀਓ ਅਪਲੋਡ ਕਰਕੇ ਦੱਸ ਦੇਵਾਂਗੇ। ਬਾਕੀ ਮੈਰਿਟ ਲਿਸਟ ਚੈੱਕ ਕਰਨ ਦਾ ਮੈਂ ਤੁਹਾਨੂੰ ਸੌਖਾ ਜਿਹਾ ਤਰੀਕਾ ਦੱਸ ਦਿੰਦਾ ਹਾਂ ਕਿ ਤੁਹਾਡਾ ਜੋ ਜ਼ਿਲ੍ਹਾ ਹੈ, ਮੰਨ ਕੇ ਚੱਲੋ ਤੁਹਾਡਾ ਬਰਨਾਲਾ ਜ਼ਿਲ੍ਹਾ ਹੈ, ਤਾਂ ਤੁਸੀਂ ਬਰਨਾਲੇ ਜ਼ਿਲ੍ਹੇ ਦੀ ਸਰਕਾਰੀ ਵੈਬਸਾਈਟ ਜੋ ਹੈ ਉਹ ਓਪਨ ਕਰ ਲੈਣੀ ਹੈ। ਉਸ ਦੇ ਉੱਪਰ ਮੈਰਿਟ ਲਿਸਟ ਜਾਰੀ ਹੋਵੇਗੀ। ਤੁਸੀਂ ਸਰਚ ਦੇ ਸਰਚ ਬਾਰ ਦੇ ਵਿੱਚ anganwadi merit list ਚੈੱਕ ਕਰ ਲੈਣੀ ਹੈ, ਮੈਰਿਟ ਲਿਸਟ ਸਰਚ ਕਰ ਲੈਣਾ ਹੈ। ਤਾਂ ਉਸ ਮੈਰਿਟ ਲਿਸਟ ਜੇਕਰ ਜਾਰੀ ਹੋਈ ਹੋਵੇਗੀ ਤਾਂ ਉਹ ਤੁਹਾਡੇ ਸਾਹਮਣੇ ਆ ਜਾਵੇਗੀ, ਤੁਸੀਂ ਉਹ ਡਾਊਨਲੋਡ ਕਰ ਸਕਦੇ ਹੋ ਅਤੇ ਸਭ ਤੋਂ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਉਹ ਕਦੋਂ ਅਪਲੋਡ ਹੋਈ ਹੈ। ਜੇਕਰ ਦੋ ਹਜ਼ਾਰ ਤੇਈ ਦੇ ਵਿੱਚ ਹੋਈ ਹੈ ਤਾਂ ਤਾਂ ਉਹ ਦੋ ਹਜ਼ਾਰ ਤੇਈ ਵਾਲੀ ਮੈਰਿਟ ਲਿਸਟ ਹੈ, ਅਤੇ ਤੁਸੀਂ ਅਪਲੋਡ ਡੇਟ ਦੇਖ ਲਿਆ ਕਰੋ ਅਤੇ ਧਿਆਨ ਦੇ ਨਾਲ ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ। ਮੈਂ ਤੁਹਾਨੂੰ ਬਹੁਤ ਸੌਖਾ ਤਰੀਕਾ ਦੱਸਿਆ ਹੈ ਕਿ ਤੁਸੀਂ ਆਪਣੇ ਜ਼ਿਲ੍ਹੇ ਦੀ ਵੈਬਸਾਈਟ ਓਪਨ ਕਰਕੇ ਉੱਥੇ ਸਰਚ ਬਾਰ ਦੇ ਉੱਪਰ ਉੱਪਰ ਸਭ ਤੋਂ ਉੱਪਰ ਸਰਚ ਬਾਰ ਆਵੇਗਾ, ਸਰਚ ਬਾਰ ਦੇ ਵਿੱਚ ਮੈਰਿਟ ਲਿਸਟ ਸਰਚ ਕਰਨੀ ਹੈ। ਜਦੋਂ ਮੈਰਿਟ ਲਿਸਟ ਸਰਚ ਕੀਤੀ ਤਾਂ ਤੁਹਾਡੇ ਸਾਹਮਣੇ ਅਪਲੋਡਸ ਵਾਲੀਆਂ ਲਿਸਟਾਂ ਓਪਨ ਹੋ ਆ ਜਾਣਗੀਆਂ ਤੁਹਾਡੇ ਸਾਹਮਣੇ, ਉੱਥੋਂ ਤੁਸੀਂ ਓਪਨ ਕਰਕੇ ਵੇਖ ਸਕਦੇ ਹੋ। ਹੁਣ ਤੁਹਾਡੀ ਦੂਸਰੀ ਡਾਊਟ ਕਲੀਅਰ ਕਰ ਦਿੰਦੇ ਹਾਂ ਕਿ ਕਈਆਂ ਭੈਣਾਂ ਦੀ ਹਜੇ ਤੱਕ ਡਾਕੂਮੈਂਟ ਵੈਰੀਫਿਕੇਸ਼ਨ ਨਹੀਂ ਹੋਈ ਹੈ, ਉਹਨਾਂ ਨੂੰ ਕਾਲ ਨਹੀਂ ਆਈ ਹੈ, ਤਾਂ ਉਹਨਾਂ ਨੂੰ ਦੱਸ ਦਿੰਦੇ ਹਾਂ ਕਿ ਡਾਕੂਮੈਂਟ ਵੈਰੀਫਿਕੇਸ਼ਨ ਸਭ ਦੀ ਹੋਵੇਗੀ। ਹਜੇ ਫਿਲਹਾਲ ਡਿਪਾਰਟਮੈਂਟ ਬਿਜ਼ੀ ਸੀਗਾ ਈ ਸੀ ਸੀ ਈ ਟ੍ਰੇਨਿੰਗ ਦੇਣ ਦੇ ਲਈ।
ਕਿਉਂਕਿ ਪੁਰਾਣੇ ਜੋ ਵਰਕਰ ਨੇ, ਪੁਰਾਣੇ ਵਰਕਰਾਂ ਦੀਆਂ E C C E training ਹੋ ਰਹੀਆਂ ਸੀ। ਸਾਰਿਆਂ ਨੂੰ ਪਤਾ ਹੀ ਹੋਵੇਗਾ, ਜਿਹੜੇ ਇਸ ਡਿਪਾਰਟਮੈਂਟ ਦੇ ਵਿੱਚ ਕੰਮ ਕਰਦੇ ਨੇ ਉਹਨਾਂ ਨੂੰ ਨੌਲੇਜ ਹੋਵੇਗੀ ਇਸ ਚੀਜ਼ ਬਾਰੇ ਕਿ E C C E training ਚੱਲ ਰਹੀ ਸੀਗੀ। ਸੋ ਇਸ ਕਰਕੇ ਡਿਪਾਰਟਮੈਂਟ ਉੱਥੇ ਬਿਜ਼ੀ ਸੀਗਾ ਅਤੇ ਹੁਣ E C C E training ਖਤਮ ਹੋਈ ਹੈ, ਤਾਂ ਹੁਣ ਦੁਬਾਰੇ ਡਾਕੂਮੈਂਟ ਵੈਰੀਫਿਕੇਸ਼ਨਾਂ ਹੋਣਗੀਆਂ। ਜਿਨ੍ਹਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਹੋ ਚੁੱਕੀ ਹੈ, ਉਹਨਾਂ ਦੀ ਉਹ ਹਜੇ ਵੇਟ ਕਰਨ, ਇੰਟਰਵਿਊ ਦੇ ਲਈ ਵੀ ਉਹਨਾਂ ਨੂੰ ਕਾਲ ਆਵੇਗੀ। ਬਟ ਜਿਨ੍ਹਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਨਹੀਂ ਹੋਈ ਹੈ, ਉਹਨਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਹੁਣ ਹੋਵੇਗੀ। ਕਈਆਂ ਜ਼ਿਲ੍ਹਿਆਂ ਦੇ ਵਿੱਚ ਹਜੇ ਵੀ E C C E training pending ਚੱਲ ਰਹੀ ਹੈ। ਉਹ ਜਦੋਂ E C C E training pending complete ਹੋ ਗਈ, ਉਸ ਤੋਂ ਬਾਅਦ ਡਾਕੂਮੈਂਟ ਵੈਰੀਫਿਕੇਸ਼ਨ ਨੂੰ ਦੁਬਾਰੇ ਚਾਲੂ ਕਰ ਦੇਣਗੇ। ਬਾਕੀ ਸਾਰੀ ਭੈਣਾਂ ਨੂੰ ਬੇਨਤੀ ਆ ਵੀ ਕੋਈ ਵੀ ਭੈਣਾਂ ਇਹ ਨਾ ਸੋਚੋ ਵੀ ਸਾਡੀ ਡਾਕੂਮੈਂਟ ਵੈਰੀਫਿਕੇਸ਼ਨ ਨਹੀਂ ਹੋਵੇਗੀ ਜਾਂ ਹੋਵੇਗੀ ਜਾਂ ਨਹੀਂ ਹੋਵੇਗੀ, ਹੈ ਨਾ? ਟੈਨਸ਼ਨ ਨਾ ਲਵੋ, ਸਾਰਿਆਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਹੋਵੇਗੀ। ਬਾਕੀ ਜਿਨ੍ਹਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਹੋ ਚੁੱਕੀ ਹੈ, ਉਹਨਾਂ ਭੈਣਾਂ ਨੂੰ ਸਾਡੇ ਵੱਲੋਂ ਬੈਸਟ ਆਫ ਲੱਕ ਆ ਇੰਟਰਵਿਊ ਦੇ ਲਈ। ਇੰਟਰਵਿਊ ਦੇ ਵਿੱਚ ਕੀ ਕੀ ਸਵਾਲ ਪੁੱਛੇ ਜਾਣਗੇ, ਉਹ ਤਿਆਰੀ ਕਰਨ ਦੇ ਲਈ, ਇੰਟਰਵਿਊ ਦੀ ਤਿਆਰੀ ਕਰਨ ਦੇ ਲਈ ਆਪਾਂ ਆਲਰੇਡੀ ਇੱਕ ਵੀਡੀਓ ਅਪਲੋਡ ਕਰ ਚੁੱਕੇ ਹਾਂ ਚੈਨਲ ਤੇ। ਤੁਸੀਂ ਉਹ ਆਪਣੇ ਚੈਨਲ ਦੇ ਉੱਪਰ ਜਾ ਕੇ ਵੇਖ ਸਕਦੇ ਹੋ, ਜਿਨ੍ਹਾਂ ਨੇ ਨਹੀਂ ਵੇਖੀ। ਬਾਕੀ ਸਾਰੀਆਂ ਭੈਣਾਂ ਨੂੰ ਬੇਨਤੀ ਆ, ਮੈਂ ਦੱਸ ਦਿੰਦਾ ਹਾਂ ਵੀ ਆਪਣੇ ਇਸ ਚੈਨਲ ਦੇ ਉੱਪਰ anganwadi ਤੋਂ ਇਲਾਵਾ ਹੋਰ ਵੀ ਭਰਤੀਆਂ ਦੀਆਂ ਜਾਣਕਾਰੀਆਂ ਦਿੱਤੀਆਂ ਜਾਂਦੀਆਂ ਨੇ, ਤੁਸੀਂ ਉਹ ਵੀ ਜਾਣਕਾਰੀਆਂ ਵੇਖ ਲਿਆ ਕਰੋ। ਕਈ ਵਾਰ ਇੱਦਾਂ ਹੁੰਦਾ ਵੀ ਕੋਈ ਉਹ ਭਰਤੀ ਵੀ ਤੁਹਾਡੇ ਕੰਮ ਦੀ ਹੁੰਦੀ ਹੈ, ਸੋ ਇਸ ਕਰਕੇ ਉਹ ਜਾਣਕਾਰੀਆਂ ਵੀ ਤੁਸੀਂ ਤੁਸੀਂ ਦੇਖ ਲਿਆ ਕਰੋ। ਕਈ ਵਾਰ ਕੋਈ ਭਰਤੀ ਤੁਹਾਡੇ ਕੰਮ ਦੀ ਹੁੰਦੀ ਹੈ, ਤੁਸੀਂ ਉਸ ਲਈ ਐਲੀਜੀਬਲ ਹੁੰਦੇ ਹੋ, ਤਾਂ ਤੁਸੀਂ ਉਸ ਨੂੰ ਵੀ ਅਪਲਾਈ ਕਰ ਸਕਦੇ ਹੋ। ਅਤੇ ਬੇਨਤੀ ਇਹ ਆ ਵੀ ਜਿਵੇਂ ਤੁਸੀਂ anganwadi bharti ਦੀ ਵੀਡੀਓ ਨੂੰ ਪਿਆਰ ਦਿੰਦੇ ਹੋ, ਇਸ ਜਾਣਕਾਰੀਆਂ ਨੂੰ, ਜਾਣਕਾਰੀ ਵਾਲੀ ਵੀਡੀਓਜ਼ ਨੂੰ ਪਿਆਰ ਦਿੰਦੇ ਹੋ, ਉੱਦਾਂ ਹੀ ਤੁਸੀਂ ਦੂਸਰੀ ਵੀਡੀਓਜ਼ ਨੂੰ ਵੀ ਆਪਣਾ ਸਹਿਯੋਗ ਦਿਆ ਕਰੋ, ਸਪੋਰਟ ਕਰਿਆ ਕਰੋ। ਦੂਸਰੀ ਵੀਡੀਓਜ਼ 'ਤੇ ਵੀ, ਦੂਸਰੀ ਵੀਡੀਓਜ਼ ਨੂੰ ਵੀ ਵੇਖ ਲਿਆ ਕਰੋ, ਤੁਹਾਡੀ ਕੰਮ ਦੀ ਕਈ ਵਾਰ ਜਾਣਕਾਰੀ ਹੁੰਦੀ ਹੈ, ਅਤੇ ਦੂਸਰੀ ਵੀਡੀਓਜ਼ ਨੂੰ ਵੀ ਹਾਈ ਪੁਆਇੰਟਸ ਦੇ ਦਿਆ ਕਰੋ, ਕਿਉਂਕਿ ਸਿਰਫ ਇਕੱਲਾ ਆਪਣੇ ਬਾਰੇ ਹੀ ਨਹੀਂ ਸੋਚੀਦਾ, ਦੂਸਰਿਆਂ ਬਾਰੇ ਵੀ ਸੋਚ ਲਿਆ ਕਰੋ ਥੋੜ੍ਹਾ ਬਹੁਤਾ। ਸਵਾਰਥ ਚੰਗਾ ਨਹੀਂ ਹੁੰਦਾ। ਸੋ ਇਸ ਕਰਕੇ ਦੂਸਰਿਆਂ ਨੂੰ ਵੀ ਸ਼ੇਅਰ ਕਰ ਦਿਆ ਕਰੋ ਵੀਡੀਓਜ਼। ਜੇਕਰ ਤੁਹਾਡੇ ਕੰਮ ਦੀ ਨਹੀਂ ਵੀ ਹੁੰਦੀ ਹੈ, ਤਾਂ ਕਿਸੇ ਹੋਰ ਦੇ ਕੰਮ ਦੀ ਹੁੰਦੀ ਹੈ ਤੁਹਾਡੇ ਕੰਟੈਕਟ ਦੇ ਵਿੱਚ, ਤਾਂ ਉਹਨਾਂ ਨੂੰ ਸ਼ੇਅਰ ਕਰ ਦਿਆ ਕਰੋ ਉਹ ਵੀਡੀਓਜ਼। ਜੇਕਰ ਕਿਸੇ ਭੈਣ ਨੂੰ ਮੇਰੀ ਇਸ ਗੱਲ ਦਾ ਕੁਝ ਬੁਰਾ ਲੱਗਾ ਹੋਵੇ ਤਾਂ ਪਲੀਜ਼ ਆਪਣਾ ਭਰਾ ਸਮਝ ਕੇ ਮਾਫ ਕਰ ਦਿਓ। ਚਲੋ ਜੀ, ਅੱਜ ਦੀ update ਦੇ ਵਿੱਚ ਜਾਣਕਾਰੀ ਇੰਨੀ ਹੀ ਸੀ। ਆਪਾਂ ਮਿਲਦੇ ਹਾਂ ਅਗਲੀ update ਦੇ ਵਿੱਚ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ, ਹਾਈ ਪੁਆਇੰਟਸ ਦੇ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਦੇ ਵਿੱਚ ਸਾਂਝੀ ਕੀਤੀ ਗਈ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਜੇਕਰ ਕਿਸੇ ਭੈਣ ਦਾ ਕੋਈ ਸਵਾਲ ਹੈ, ਹੋਰ ਸਵਾਲ ਹੈ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਚਲੋ ਜੀ, ਮਿਲਦੇ ਹਾਂ ਅਗਲੀ update ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।